ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਨਾਮ ਦੱਸੋ ਆਪਣਾ।
ਮੇਰਾ ਨਾਂ ਜੀ ਮੋਹਨ ਸਿੰਘ।
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਉਮਰ 90 ਦੇ ਲਾਗੇ ਸ਼ਾਗੇ, 88 ਸਾਲ ਹੋ ਗਈ ਆ।
ਤੇ ਬਜ਼ੁਰਗੋ, ਅੱਜ ਦੇ ਹਾਲਾਤ ਜਿਹੜੇ ਬਣੇ ਆ, ਆਪਾਂ ਬਾਰਡਰ ਬੈਲਟ ਤੇ ਬਿਲਕੁਲ ਬੈਠੇ ਆਂ, ਅੱਜ ਦੇ ਹਾਲਾਤ ਕੀ ਤੁਸੀਂ ਦੇਖ ਰਹੇ ਜੇ, ਜਿਸ ਤਰ੍ਹਾਂ ਤੁਸੀਂ ਪਹਿਲੋਂ ਜੰਗਾਂ ਵੇਖੀਆਂ ਹੋਣਗੀਆਂ?
ਹਾਂਜੀ, ਮੈਂ ਤੇ ਤੁਹਾਨੂੰ ਦੱਸਾਂ, ਭਾਵੇਂ ਮੇਰੇ ਤੋਂ ਤੁਸੀਂ ਪੁੱਛ ਲਓ, ਸੰਨ 47 ਦੀ ਵੀ ਜੰਗ, 65 ਦੀ, ਹਾਂਜੀ। 71 ਦੀ, ਤੇ ਜਿਹੜਾ 62 ਵਿੱਚ ਰੌਲਾ ਪਿਆ ਸੀ, ਉਹ ਵੀ ਸੁਣ ਲਓ, ਮੇਰੇ ਕੋਲ ਸ਼ੱਕ ਸੀ, ਪੁੱਛ ਲਓ ਤੁਸੀਂ।
ਇਹ ਸਾਰੀਆਂ ਜਿਹੜੀਆਂ ਤੁਸੀਂ ਇਹਨਾਂ ਸਮਿਆਂ ਦੇ ਵਿੱਚ ਜਾਂ ਹੁਣ ਸਮੇਂ ਦੇ ਵਿੱਚ ਕੀ ਵੇਖਦੇ ਤੁਰਦੇ ਜੇ, ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨ ਦਾ, ਕੀ ਲੋਕਾਂ ਨੂੰ ਜਿਹੜੀਆਂ ਇਸ ਚੀਜ਼ਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਸਾਨੂੰ ਜੀ ਪਹਿਲਾਂ 65 ਦੀ ਤੁਹਾਨੂੰ ਮੈਂ ਦੱਸਾਂ, 65 ਦੀ ਗੱਲ ਸੁਣੋ। 65 ਦੇ ਵਿੱਚ ਕੁਛ ਥੋੜ੍ਹੇ ਕੁ ਦਿਨ ਪਹਿਲਾਂ ਨਾ ਇੱਥੇ ਆਪਣੇ ਨਾ ਫੌਜ ਆਈ ਸੀ ਤੇ ਇਹਨਾਂ ਨੇ ਰਾਤ ਨਾ 3 ਵਜੇ, ਉਦੋਂ ਰੌਲਾ ਰੱਪਾ ਜਿਹਾ ਤੇ ਹੈਗਾ ਸੀ, ਤੇ ਫੌਜ ਸਾਡੀ ਨੇ ਨਾ 3 ਵਜੇ ਹਮਲਾ ਕੀਤਾ ਪਹਿਲਾਂ 65 ਦੇ ਵਿੱਚ ਪਾਕਿਸਤਾਨ ਤੇ। ਪਾਕਿਸਤਾਨ ਵਿੱਚ ਸਾਡੇ ਫੌਜੀ ਜਿਹੜੇ ਆ, ਦਿਨ ਚੜ੍ਹਦੇ ਨੂੰ ਨਾ ਡਿਹਾਰੇ ਬਰਕੀ ਪਹੁੰਚ ਗਏ ਸਨ। ਹਾਂਜੀ।
ਉਸ ਤੋਂ ਬਾਅਦ ਜੀ ਜਿਹੜੇ ਅੱਜ ਦੇ ਹਾਲਾਤ ਬਣੇ ਆ।
ਅੱਜ?
ਹਾਂਜੀ।
ਅੱਜ ਦੇ ਹਾਲਾਤ ਜਿਹੜੇ ਨੇ, ਹੁਣ ਅਸੀਂ ਇੱਥੇ ਬੜੇ ਸੌਖੇ ਆਂ, ਤੁਹਾਨੂੰ ਮੈਂ ਦੱਸਾਂ।
ਬਜ਼ੁਰਗੋ, ਮਤਲਬ ਉਦੋਂ ਤੁਸੀਂ ਆਪਣਾ ਜਦੋਂ ਉੱਧਰੋਂ ਬੰਬ ਚੱਲਦੇ ਸੀ, ਲੜਾਈ ਲੱਗ ਗਈ ਮੰਨ ਲਓ, ਹਾਂਜੀ। ਚਾਹੇ 65 ਦੀ ਚਾਹੇ
ਜੀ, ਸਾਨੂੰ ਪਹਿਲਾਂ ਪਤਾ ਲੱਗ ਗਿਆ ਸੀ ਭਈ ਆਹ ਰੌਲਾ ਰੱਪਾ ਹੈਗਾ। ਆਹ ਤੇ ਪਹਿਲੀ ਗੱਲ ਤੇ ਵੀ ਘਰ ਘਰ ਦੇ ਮੋਰਚੇ ਬਣਾਏ ਹੋਏ ਸਨ।
ਆਹ ਦੱਸੋ।
ਹਾਂਜੀ। ਘਰ ਘਰ ਮੋਰਚੇ ਬਣਾਏ ਸੀ ਤੇ ਅਸੀਂ ਜਦੋਂ ਫੈਰ ਖੁੱਲ੍ਹਾ ਹੈ, ਬੰਬ ਤੇ ਆਉਣੇ ਸ਼ੁਰੂ ਹੋ ਗਏ ਸੀ। ਹਵਾਈ ਹਮਲੇ ਤੇ ਹੁੰਦੇ ਸੀ। ਸੰਨ 65 ਦੇ ਵਿੱਚ ਬੜੇ ਹਮਲੇ ਹੋਏ ਆ, ਮੁਸਲਮਾਨਾਂ ਨੇ ਬੜੇ ਹਮਲੇ ਕੀਤੇ, ਆਪਣਿਆਂ ਨੇ ਵੀ ਕੀਤੇ। ਤੇ ਅਸੀਂ ਤੇ ਇੱਥੋਂ ਨਾ ਇੱਕ ਤਰ੍ਹਾਂ ਦੇ ਸਾਰੇ ਨਾ ਆਪਣਾ ਬਚਾਅ ਕੀਤਾ ਵੀ ਪਹਿਲਾਂ ਪਹਿਲਾਂ ਅਸੀਂ ਨਾ ਆਪਣੇ ਮਕਾਨ ਜਿਹੜੇ ਆ ਛੱਡ ਕੇ ਤੇ ਰਾਤ ਨੂੰ ਜਿਹੜੇ ਥੇ ਇਕੱਲੇ ਤੇ ਗਿੱਲ ਪਾਉਂਦੇ ਆ ਨਾ, ਇਹ ਰਾਤ ਨੂੰ ਸਮਾਨ ਸਾਰਾ ਇੱਥੇ ਛੱਡਿਆ ਸੀ ਤੇ ਰਾਤ ਨੂੰ ਸਾਰੇ ਇੱਥੇ ਆ ਜਾਂਦੇ, ਦਿਨੇ ਫੇਰ ਚਲੇ ਜਾਂਦੇ ਸਨ। ਤੇ ਰਾਤ ਨੂੰ ਜਾ ਕੇ ਆਪਣਾ ਪ੍ਰਸ਼ਾਦਾ ਪਾਣੀ ਉੱਥੇ ਛਕਦੇ ਸਨ।
ਆਪਣਾ ਬਚਾਅ ਪੁੱਛੋ ਕਿਵੇਂ ਕੀਤਾ, ਕਿੱਥੇ ਗਏ?
ਤੁਸੀਂ ਫਿਰ ਆਪਣਾ ਬਚਾਅ ਕਿਸ ਤਰ੍ਹਾਂ ਕੀਤਾ, ਲੋਕ ਕਿੱਥੇ ਗਏ?
ਅਸੀਂ ਜੀ ਇੱਥੇ ਆਪਾਂ ਤੁਹਾਨੂੰ ਦੱਸਿਆ ਵੀ ਮੋਰਚੇ ਬਣਾਏ ਸੀ ਤੇ ਪਹਿਲਾਂ ਤੇ ਅਸੀਂ ਨਾ ਜਦੋਂ ਸਾਡੀ ਫੌਜ ਤੇ ਚਲੀ ਗਈ ਤੇ ਫੇਰ ਸਾਨੂੰ ਉੱਥੇ ਕੀ ਡਰ ਸੀ।
ਜਿਹੜੇ ਮੋਰਚੇ ਤੁਸਾਂ ਪੁੱਟੇ ਸੀ, ਉਹ ਕਿੰਨੀ ਕੁ ਡੂੰਘਾਈ ਕੀਤੀ ਸੀ, ਜਿਹੜਾ ਖਾਣਾ ਪਾਣੀ ਦਾ, ਕੋਈ ਰਾਸ਼ਨ ਪਾਣੀ ਦਾ ਕਿਸ ਤਰ੍ਹਾਂ ਫਿਰ ਸਰਦਾ ਸੀ?
ਜਾਣਿਆ ਵੀ ਅਸੀਂ ਨਾ 5-5 ਫੁੱਟ ਡੂੰਘੇ ਮੋਰਚੇ ਪੁੱਟੇ ਸੀ।
ਉੱਤੇ ਛੱਤਾਂ ਪਾਈਆਂ ਸੀ ਤੇ ਰਾਤ ਨੂੰ ਅਸੀਂ ਨਾ, ਬੱਤੀ ਤੇ ਸਾਡੇ ਆਈ ਆ ਬਾਅਦ 'ਚ, ਪਹਿਲਾਂ ਬੱਤੀ ਹੈ ਨਹੀਂ ਸੀ ਤੇ ਬੱਤੀਆਂ ਅਸੀਂ ਬੰਦ ਕਰ ਦਿੰਦੇ ਸਾਂ ਰਾਤ ਨੂੰ ਸਭ।
ਇਹਦਾ ਬਜ਼ੁਰਗ, ਅੱਜ ਜਿਸ ਤਰ੍ਹਾਂ ਪੁਰਾਣੇ ਬਜ਼ੁਰਗ ਤੁਹਾਡੇ ਵਾਂਗੂ ਬਹੁਤ ਘੱਟ ਆ ਇੱਥੇ।
ਹਾਂਜੀ।
ਅੱਜ ਬਜ਼ੁਰਗ ਬਹੁਤ ਘੱਟ ਰਹੇ ਜਿਨ੍ਹਾਂ ਨੇ ਪੁਰਾਣੀਆਂ ਜੰਗਾਂ ਵੇਖੀਆਂ, ਪੁਰਾਣਾ ਸਮਾਂ ਦੇਖਿਆ। ਅੱਜ ਕੱਲ੍ਹ ਦੇ ਜਿਹੜੇ ਲੋਕ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਵੀ ਇਹਦਾ ਬਚਾਅ ਕਿਸ ਤਰ੍ਹਾਂ ਹੋਣਾ ਚਾਹੀਦਾ, ਕਿਸ ਤਰ੍ਹਾਂ ਕਰਨਾ ਚਾਹੀਦਾ ਬਚਾਅ ਉਹਨਾਂ ਨੂੰ?
ਜੇ ਹੁਣ ਲੜਾਈ ਲੱਗ
ਬਚਾਅ ਵਾਸਤੇ ਤੇ ਆਪਣਾ ਪ੍ਰਬੰਧ ਚਾਹੀਦਾ ਵੀ ਆਪਾਂ ਜਾਨ ਤੇ ਆਪਣੀ ਬਚਾਉਣੀ ਆ। ਤੇ ਸਾਨੂੰ ਆਪਣਾ ਪ੍ਰਬੰਧ ਕਰਨਾ ਹੀ ਚਾਹੀਦਾ ਭਾਈ। ਬੰਬਾਂ ਤੋਂ, ਹਵਾਈ ਹਮਲਿਆਂ ਤੋਂ ਬਚਣ ਵਾਸਤੇ ਤੇ ਫੇਰ ਆਪਣਾ ਕੋਈ ਨਾ ਕੋਈ ਪ੍ਰਬੰਧ ਚਾਹੀਦਾ ਹੀ ਆ। ਹਾਂਜੀ।
ਉੱਚੀਆਂ ਬਿਲਡਿੰਗਾਂ।
ਬਿਲਡਿੰਗਾਂ ਤੇ ਪਹਿਲਾਂ ਤੇ ਹੈ ਨਹੀਂ ਸੀ, ਹੁਣ ਹੀ ਆਈਆਂ ਬਣੀਆਂ।
ਹਾਂ, ਮਤਲਬ ਉਦੋਂ ਤੇ
ਮਕਾਨ ਸੀ ਕੱਚੀਆਂ ਇੱਟਾਂ ਦੇ, ਤੇ ਉਹਨਾਂ ਦੇ ਵਿੱਚ ਅਸੀਂ ਰਹਿੰਦੇ ਸਾਂ।
ਠੀਕ ਆ।